ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਨਾ ਬਈ ਐ ਮੰਨ ਲਓ ਵੀ ਟੌਪ ਦੇ ਨਗੀਨੇ ਆ ਗਏ। ਇੱਕ ਤਾਂ ਦਿਖਾਵਾਂਗੇ ਤੁਹਾਨੂੰ HF ਦਾ ਨਗੀਨਾ ਤੇ ਇੱਕ ਦਿਖਾਵਾਂਗੇ ਜਰਸੀ ਦਾ। ਮਗਰ ਕਰਮ ਵਾਲੀਆਂ ਦੇ ਆ ਗਈਆਂ ਬਾਈ ਬੱਸੀਆਂ, ਬੱਸੀਆਂ ਵੀ ਐ ਮੰਨ ਲਓ ਵੀ ਟੌਪ ਕੁਆਲਿਟੀ ਦੀਆਂ ਆ ਗਈਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਹੜੀ ਆਪਾਂ ਵੀਡੀਓ ਬਣਾਈ ਆ ਅੱਜ ਸਿੰਘ ਡੇਅਰੀ ਫਾਰਮ ਚੋਂ ਬਣਾਈ ਆ, ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਆਜੋ ਆਪਾਂ ਕਰਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਠੀਕ ਠਾਕ, ਚੜ੍ਹਦੀ ਕਲਾ, ਕਿਰਪਾ ਗੁਰੂ ਰਾਮਦਾਸ ਮਹਾਰਾਜ।
ਕੰਮ ਵਧੀਆ ਚੱਲਦਾ ਬਾਈ?
ਹਾਂ, ਕਾਰੋਬਾਰ ਸੋਹਣਾ।
ਠੀਕ ਹੈ ਬਾਈ, ਤੇ ਫਿਰ ਦੋ ਨਗੀਨੇ ਦਿਖਾਉਣੇ।
ਹਾਂ, ਦੋ ਨਗੀਨੇ ਆਪਣੇ ਕੋਲ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਹੈਗਾ ਜੀ ਭਰਪੂਰ ਸਿੰਘ, ਪਿੰਡ ਆਪਣਾ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਹੈ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਾਂ ਨੂੰ ਮੰਨ ਲਾ ਵੀ ਜੇ ਤਾਂ ਆਪਾਂ ਬਰਨਾਲੇ ਵਾਲੇ ਪਾਸੇ ਆਉਂਦੇ ਹਾਂ ਤੇ ਭਗਤਾ ਭਾਈ ਕਾ ਪੈ ਜਾਂਦਾ।
ਠੀਕ ਹੈ।
ਨਾ, ਬਰਨਾਲੇ ਵਾਲੇ ਪਾਸੇ ਆਉਂਦੇ ਆਪਾਂ ਨੂੰ ਸਹਿਣਾ ਨੇੜੇ ਪੈ ਜਾਂਦਾ ਤੇ ਭਦੌੜ ਵਾਲੇ ਪਾਸੇ ਭਗਤਾ ਤੇ ਆਪਾਂ ਨੂੰ ਮੰਨ ਲਾ ਵੀ ਮੋਗਾ ਨੇੜੇ ਪੈ ਜਾਂਦਾ, ਮਾਨਸਾ ਵਾਲੇ ਪਾਸੋਂ ਤਪਾ ਨੇੜੇ ਪੈ।
ਮੋਬਾਈਲ ਨੰਬਰ ਬੋਲ ਦਿਓ ਆਪਣਾ।
99154 66734।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਕਿਹੜੀ ਤੋਂ ਸਟਾਰਟ ਕਰ ਦਈਏ ਬਾਈ?
ਆ ਜਰਸੀ ਤੋਂ ਕਰ ਪਹਿਲੇ ਨੰਬਰ ਤੋਂ।
ਜਰਸੀ ਤੋਂ?
ਹਾਂਜੀ।
ਠੀਕ ਹੈ ਬਾਈ, ਜਰਸੀ ਤੋਂ ਬਾਈ ਕਹਿੰਦਾ ਸਟਾਰਟ ਕਰ ਦੋ। ਬਾਹਲੇ ਚੰਗੇ ਕੱਦ ਕਾਠ ਵਾਲੀ ਹੈਗੀ ਨਾ।
ਮੈਂ ਕਿਹਾ ਇੱਕ ਨੰਬਰ ਚੀਜ਼ ਆ, ਪੂਰਾ ਫੁੱਲ ਰਿਕਾਰਡ ਦੇਖ, ਜਿਹੜਾ ਬੰਦਾ ਲਊ ਬੱਚੇ ਦਾ ਰਿਕਾਰਡ ਆਪਾਂ, ਬੱਚੀ ਬਹੁਤ ਸੋਹਣੀ ਟੌਪ ਦਾ ਨਗੀਨਾ ਹੈਗਾ, ਸੈਕਸਡ ਸੀਮਨ ਦੀ ਬੱਚੀ ਹੈ।
ਨਗੀਨਾ ਪੀਸ ਹੀ ਆ ਗਿਆ। ਠੀਕ ਹੈ। ਠੀਕ ਹੈ ਬਾਈ, ਤੇ ਬੱਚਾ ਦਿਖਾਈਏ ਫਿਰ ਇੱਧਰ ਆਪਾਂ।
ਤੇ ਗਾਂ ਆਪਾਂ, ਹਾਂ ਗਾਂ ਵੀ ਇੱਕ ਨੰਬਰ ਆ, ਮੰਨ ਲਾ ਵੀ ਦੂਜਾ ਸੂਆ ਸੂੰਦੀ ਆ, ਪਲੂਣ ਦਾ 23-24 ਕਿਲੋ ਦੁੱਧ ਪਾਇਆ ਵਾ, 26 ਲੀਟਰ ਦੁੱਧ ਬੱਚੀ ਖੁੱਲਾ ਪਾ।
ਬੱਚਾ ਬਾਹਲਾ ਪਿਆਰਾ ਹੈ ਨਾ, ਸਹੀ ਗੱਲ ਹੈ।
ਹਾਂ, ਬਾਹਲਾ ਟੌਪ ਬੱਚਾ ਹੈ, ਮੂੰਹ ਮਾਂ ਵਿਖਾ ਦੇ ਬੱਚੇ ਦਾ।
ਲੈ ਦਿਖਾਈ ਮਾੜਾ ਜਿਹਾ ਕਰੀ ਬਾਈ ਇੱਧਰ ਨੂੰ ਆਪਾਂ ਦਿਖਾਈਏ। ਨਿੱਕਾ ਨਿੱਕਾ ਕੰਨ, ਬੋਦੀ ਬਾਦੀ ਫੁੱਲ।
12 ਕੁ ਵਜੇ ਦੀ ਸੂਈ ਵੀ ਆ, ਜੇਰ ਵਗੈਰਾ ਸਾਰੀ ਵੀਡੀਓ ਆਪਣੇ ਕੋਲੇ ਓਕੇ ਆ, ਸਾਰਾ ਕੁਝ। ਧਾਰਾਂ ਧੂਰਾਂ ਚੁਆਈ, ਮੰਨ ਲਾ ਬੱਚੇ ਨੂੰ ਚੰਘਾ ਕੇ ਆਪਣਾ 2-2.5 ਕਿਲੋ ਬੋਲਾ ਚੋਇਆ ਵਾ, ਹੁਣ ਆਪਾਂ ਧਾਰਾਂ ਮਾਰ ਕੇ ਵਿਖਾ ਦਾਂਗੇ।
ਠੀਕ ਹੈ ਬਾਈ, ਤੇ ਕਿੰਨਾ ਕੁ ਦੁੱਧ ਕਰਮ ਵਾਲੀ ਦਾ ਕੱਢਿਆ ਹੋਇਆ ਇਹਦਾ?
ਦੁੱਧ 22-23 ਲੀਟਰ ਖੁੱਲਾ ਕੱਢਿਆ ਪਲੂਣ ਦਾ, ਐਤਕੀ 26-27 ਕਿਲੋ ਦੁੱਧ ਬੱਚੀ ਖੁੱਲਾ ਦੇ ਦੂ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ? ਬਾਕੀ ਬੇਲ ਬੂਲ ਬਹੁਤ ਆ ਹਨਾ, ਸਹੀ ਗੱਲ ਆ।
ਹਾਂ, ਬੇਲ ਕੱਦ ਇਹ ਕਿਹੜਾ ਕੋਈ ਛੋਟੀ ਮੋਟੀ ਆ, ਪੂਰੇ ਚੰਗੇ ਰਿਕਾਰਡ ਦੀ ਹੈ, ਚੰਗੇ ਫਾਰਮ ਦੀ ਹੈ।
ਛੋਟੀ ਮੋਟੀ ਨਹੀਂ ਹੈਗੀ। ਤੇ ਬਾਈ ਫੇਸ ਚੈੱਕ ਕਰ ਲਓ, ਮੈਂ ਕਹਿਣਾ ਨਾ ਬੜਾ ਪਿਆਰਾ, ਬੋਦੀ ਬਾਦੀ ਫੁੱਲ ਕਮਾਲ ਦੀ, ਛੋਟਾ ਕੰਨ ਕਰਮ ਵਾਲੀ ਦਾ, ਅਸਲ ਜਰਸੀ ਹੈ ਕਹਿ ਸਕਦੇ ਹਨਾ, ਸਹੀ ਗੱਲ ਆ।
ਹਾਂ,
ਖੋਲਿਓ ਬਾਈ, ਤੋਰਿਓ, ਦਿਖਾਵਾਂਗੇ ਆਪਾਂ ਥਣ ਲੇਵਾ ਕਰਮ ਵਾਲੀ ਦਾ। ਚੰਗੇ ਕੱਦ ਕਾਠ ਵਾਲੀ ਆ ਗਈ। ਤੋਰਾ ਤਾਰਾ ਬਾਈ ਆਪਾਂ ਕਰਮ ਵਾਲੀ ਦਾ ਤੁਹਾਨੂੰ ਚੈੱਕ ਕਰਾਉਂਦੇ ਹਾਂ। ਮੈਂ ਕਹਿਣਾ ਨਾ ਵੀ ਜਰਸੀ ਕਾਹਦੀ ਆ, ਡਾਇਮੰਡ ਪੀਸ ਹੀ ਆ ਗਿਆ। ਫੇਸ ਬਿਊਟੀ ਚੈੱਕ ਕਰੋ, ਬੜੀ ਕਮਾਲ ਆ ਗਈ ਹਨਾ।
ਬਾਕੀ ਇੱਕ ਸੱਟ ਦੋ ਹੈ,
ਦੋ ਆ, ਸਹੀ ਗੱਲ ਆ।
ਦੋ ਹੈ ਨਗੀਨੇ, ਦੋ ਹੈ, ਕਿੱਥੇ ਮਿਲਦੀਆਂ, ਬਹੁਤ ਘੱਟ ਮਿਲਦੀਆਂ ਵੱਛੀਆਂ ਵਾਲੀਆਂ।
ਤੁਸੀਂ ਬਾਕੀ ਲੇਵਾ ਦੇਖੋ, ਪੰਡਾਂ ਲਾਈ ਫਿਰਦੀ ਆ ਹਨਾ।
ਹਾਂਜੀ ਹਾਂ।
ਸਹੀ ਗੱਲ ਆ। ਇੱਥੇ ਰੋਕ ਦੇ ਬਾਈ, ਆਪਾਂ ਦਿਖਾਈਏ ਚਾਨਣ ਜੇ ਚ ਕਰਮ ਵਾਲੀ ਨੂੰ ਵੀ ਚੀਜ਼ ਕੀ ਆ ਇਹ ਹਨਾ।
ਹਾਂ, ਇੱਥੇ ਦਿਖਾ ਦੇ ਖੁੱਲੇ।
ਲੈ ਚੈੱਕ ਕਰੋ ਬਾਈ, ਫੀਟਿੰਗ ਫੂਟਿੰਗ ਲੇਵੇ ਦੀ ਇੱਕ ਨੰਬਰ, ਬਹੁਤ ਸੋਹਣਾ ਹਵਾਨਾ, ਕੱਲਾ ਕੱਲਾ ਥਣ ਲੱਗੇ ਹੋਇਆ ਪੀੜੀ ਦੇ ਪਾਵੇ ਵਰਗੇ ਹਨਾ।
ਹਾਂ, ਐ ਕਲੀਆਂ ਕਲੀਆਂ ਬਿੱਥਾਂ ਤੇ ਆ, ਸਾਰਾ ਕੁਛ ਓਕੇ ਦੀ ਰਿਪੋਰਟ ਹੈ।
ਸਹੀ ਗੱਲ ਹੈ, ਕਿਆ ਬਾਤ ਆ।
ਸੀਲ ਸਾਊ ਦਾ ਅੰਤ ਕੋਈ ਨਹੀਂ, ਨਿਆਣਾ ਪਾ ਲਾ ਚਾਹੇ ਨਾ ਪਾ ਲਾ, ਸੀਲ ਠੰਡੀ ਇੰਨੀ ਹੈ, ਥੋੜੀ ਜਿਹੀ ਅੱਚ ਵੀ ਬੱਚੇ ਦੀ ਕਰੂਗੀ ਤਾਜੀ ਕਰਕੇ ਨਾ।
ਹੂੰ ਠੀਕ ਆ। ਥੋੜਾ ਬੱਚੇ ਦਾ ਜ਼ਰੂਰ ਕਰੂਗੀ ਬਾਈ, ਤਾਜੀ ਸੂਈ ਕਰਕੇ।
ਹਾਂ ਲੈ,
ਲੈ ਥਣਾ ਥੁਣਾ ਦਾ ਗੈਪ ਦੇਖੋ, ਬੜਾ ਚੰਗਾ ਥਣ ਲੱਗਿਆ ਵਾ ਹਨਾ।
ਬਾਹਲਾ ਚੰਗਾ ਥਣ ਹੈ, ਭਾਂਡੇ ਭੁੰਡਾ ਐ ਡਿਜ਼ਾਈਨਦਾਰ ਹੈ, ਸਾਫ ਸੁੱਚੀ ਆ ਸਾਰੇ ਪਾਸਿਆਂ ਤੋਂ।
ਸਹੀ ਗੱਲ ਆ। ਬਾਕੀ ਧਾਰਾਂ ਮਾਰੋਗੇ ਬਾਈ?
ਹਾਂ, ਧਾਰਾਂ ਆਪਾਂ ਮਾਰ ਕੇ ਵਿਖਾ ਦਾਂਗੇ।
ਧਾਰਾਂ ਬਾਈ ਕਹਿੰਦੇ ਆਪਾਂ ਮਾਰ ਕੇ ਦਿਖਾ ਦਿੰਦੇ ਆ। ਬਾਕੀ ਬਾਈ ਲੰਮੇ ਲੰਮੇ ਦੇਖੋ ਕਿ ਨਹੀਂ।
ਹਾਂ, ਕੱਦ ਕੁੱਦ ਬਹੁਤ ਆ ਬੱਚੀ ਦਾ, ਛੋਟੀ ਜੀ ਨਹੀਂ।
ਤੇ ਬਾਈ ਮੁੱਲ ਫਿਰ ਕੀ ਰਹੂਗਾ ਲੈਣ ਦੇਣ?
ਮੁੱਲ ਆਪਾਂ ਹੁਣ ਆਪਾਂ ਕੋਈ ਵੇਚਣ ਵਾਲਾ ਮੁੱਲ ਕਰਾਂਗੇ, ਕੋਈ 1.25 ਲੱਖ ਨਹੀਂ ਮੰਗਣਾ, 1.5 ਨਹੀਂ, 1,10,000 ਚੋਂ ਮਾਨਤਾਨ ਕਰ,
1,10,000 ਚੋਂ ਮਾਨਤਾਨ ਹੋ।
ਮਾਨਤਾਨ ਕਰਦਾ।
ਠੀਕ ਹੈ ਬਾਈ।
ਬੱਚੀ 1.25 ਲੱਖ ਦੀ ਹੋਈ ਹੈ, ਚਵਾ ਕੇ ਦੇ ਦਈਏ, ਹੁਣ ਸਾਰੇ ਗੁਣ ਚੰਗੇ ਆ ਗਏ।
ਸਹੀ ਗੱਲ ਆ ਬਾਈ, ਮੰਗਣ ਨੂੰ ਭਾਵੇਂ ਜਿੰਨਾ ਮਰਜ਼ੀ ਮੰਗ ਲਓ, 1.25 ਲੱਖ ਵੀ ਸਹੀ ਗੱਲ ਆ ਬਾਈ, ਹੈਗੀ ਆ ਕਿ ਨਹੀਂ ਬਾਈ?
ਹਾਂ, ਬਸ ਆਪਾਂ ਨੂੰ ਐ ਹੁੰਦਾ ਵੀ ਅਗਲੇ ਨੇ ਪੈਸੇ ਖਰਚਣੇ ਆ, 2 ਰੁਪਏ ਭਾਅ ਚ ਹੋਵੇ ਅਗਲੇ, ਆਹ ਚੀਜ਼ ਹੁੰਦੀ ਆ।
ਕਿਉਂਕਿ ਚੰਗੀ ਬਰੀਡ ਦੀ ਵੈੜ ਆ ਗਈ ਕਰਮਾਂ ਵਾਲੀ। ਸਹੀ ਗੱਲ ਆ। ਤੇ ਚੋਣ ਚ ਆਪਾਂ ਤੁਹਾਨੂੰ ਬਾਈ ਚੈੱਕ ਕਰਾ ਨੇ, ਬਾਈ ਕਹਿੰਦਾ ਧਾਰਾਂ ਮਾਰ ਦਿੰਦੇ।
ਮੈਂ ਕਿਹਾ ਚੋਣ ਚਵਾ ਦਾ ਤਾਂ ਆਪਾਂ ਦਿਖਾ ਦਿੰਦੇ ਆ ਸਾਰਾ।
ਠੀਕ ਆ। ਠੰਡੀ ਠੰਡੀ ਬਹੁਤ ਆ ਬਾਈ ਹਨਾ।
ਮੈਂ ਕਿਹਾ ਉਹੇ ਜਿਹਾ ਤਾਂ ਆਪਾਂ ਡੰਗਰ ਹੀ ਲੈਂਦੇ, ਨਾਲੇ ਚੋਣ ਦੇਖ ਬੱਚੀ ਦਾ, ਹਲੇ ਬੋਲਾ ਹੈ।
ਲੈ ਚੋਣ ਦੇਖ, ਮੈਂ ਕਹਿੰਦਾ ਸਹੀ ਗੱਲ ਆ, ਨਿਰਾ ਬੋਲਾ ਹੈਗਾ, ਪਤਾ ਲੱਗਦਾ ਕਿ ਨਹੀਂ ਬਾਲਟੀ ਚ ਪੈਂਦਾ ਵੀ।
ਹਾਂ, ਨਾਲੇ ਆਪਾਂ ਬੱਚਾ ਨਹੀਂ ਲਾਇਆ ਹਲੇ, ਪੂਰੀ ਉਨੀ ਉਤਰੀ ਨਹੀਂ ਵੈੜ ਨੇ, ਜੋਸ਼ ਨਹੀਂ ਪਾਈ, ਕਿਉਂ ਕੁਛ ਆਪਣੀ ਸਾਫ਼ ਕਰੀ ਵੀ ਹੈ।
ਸਹੀ ਗੱਲ ਆ ਬਾਈ। ਸਹੀ ਗੱਲ ਆ ਬਾਈ। ਮੇਨ ਗੱਲ ਬਾਈ ਐ ਦੇਖੋ, ਠੰਡੀ ਦੇਖੋ ਯਾਰ, ਨਾ ਤਾਂ ਬਾਈ ਨੇ ਬੱਚਾ ਛੱਡਿਆ ਤੇ ਨਾ ਲਾਇਆ ਨਿਆਣਾ ਕਿ ਨਹੀਂ।
ਲੈ ਇਹਨਾਂ ਚੋਣ
ਅਸਲ ਵਿੱਚ ਬਰੀਡ ਦੱਸਦੀ ਆ ਵੀ ਇਹ ਕੀ ਆ ਹਨਾ।
ਬਸ ਗੱਲ ਤਾਂ ਆਹ ਹੁੰਦੀ ਹੈ।
ਦੇਖੋ ਬਾਈ ਚੋਣ ਜਵਾ ਦੇਖੋ, ਕਰਮ ਵਾਲੀ ਨੂੰ ਬੜਾ ਚੰਗਾ ਲੱਗਿਆ ਵਾ, ਜਿਵੇਂ ਮਰਜੀ।
ਬਾਕੀ ਸਪੇਸ ਦੇਖ ਥਣਾ ਦੀ, ਚਾਸ ਫਿਰ ਐ ਕੱਲਾ ਕੱਲਾ ਨੇੜੇ ਕਰਕੇ ਦਿਖਾ ਦੇ ਮਾੜਾ ਜਿਹਾ, ਹੁਣ ਵੈੜ ਨੇ ਜੋਸ਼ ਪਾਇਆ।
ਮੈਂ ਕਹਿੰਦਾ ਨਾ ਬਾਈ। ਸਹੀ ਗੱਲ ਆ, ਜੋਸ਼ ਹੁਣ ਦੱਸਦੀ ਵੈੜ ਕਿ ਨਹੀਂ।
ਹਾਂ, ਐ ਕੱਲਾ ਕੱਲਾ ਚੁਣ ਮਿਣ ਕੇ ਲਾਇਆ ਹੁੰਦਾ ਇਹ ਪੀੜੀ ਦੇ ਪਾਗਾ ਨਾ।
ਨਾੜਾ ਨੂੜਾ ਦੇਖੋ ਬੜੀਆਂ ਚੰਗੀਆਂ। ਲੈ ਬੋਲਾ ਦਿਖਾ ਦਈਏ ਆਪਾਂ ਆ, ਮਖਿਆਲ ਵਰਗਾ ਕਿ ਨਹੀਂ। ਸਹੀ ਗੱਲ ਆ ਬਾਈ।
ਮੈਂ ਤੁਹਾਨੂੰ ਦੱਸਾਂ, ਮੈਂ ਬੱਚਾ ਚੰਗਾ ਕੇ 2-2.5 ਸੇਰੀ ਕੱਢਿਆ ਸੀ।
ਬਾਕੀ ਬੱਚਾ ਵੀ ਬਾਈ ਡਾਇਮੰਡ ਪੀਸ ਦੇਗੀ ਕਰਮ ਵਾਲੀ। ਲੇਵਾ ਤਾਂ ਬਾਈ ਕਹਿਣ ਦੀ ਲੋੜ ਹੀ ਨਹੀਂ, ਇੰਨਾ ਕਿ ਇਹਨੂੰ ਚੰਗਾ ਲੇਵਾ ਲੱਗਾ ਵਾ। ਲੈ ਫੀਟਿੰਗ ਫੂਟਿੰਗ ਚੈੱਕ ਕਰ ਸਕਦੇ ਲੇਵੇ ਦੀ, ਇੱਕ ਨੰਬਰ ਆ। ਤੇ 2 ਨੰਬਰ ਤੇ ਕਿਹੜਾ ਸੂਆ ਆ ਗਈ ਬਾਈ ਕਰਮ ਵਾਲੀ?
ਇਹ ਵੀ ਦੂਜਾ ਸੂਆ, ਇਹ ਮੰਨ ਲਾ ਵੀ ਕੱਲ ਦੀ ਸੂਈ ਵੀ ਆ, ਇਹਦੇ ਥੱਲੇ ਅੱਜ ਹੋਊਗਾ ਤਾਂ ਵੱਧ 16 ਲੀਟਰ ਬੌਲੀ ਅੱਜ ਮਿਣ ਕੇ ਲਿਆ ਸਕਦਾ।
ਇਹ ਕਦੋਂ ਸੂਈ ਆ? ਠੀਕ ਆ, ਠੀਕ ਹੈ ਬਾਈ।
ਮਗਰ ਵੱਛੀ ਆ ਇਹਦੇ ਵੀ ਸੈਕਸਰ ਦੀ ਆ।
ਮੈਂ ਕਹਿਣਾ ਬੱਚੇ ਵੀ ਨਗੀਨੇ ਹੀ ਆਇਆ ਬਾਈ ਹਨਾ।
ਮੈਂ ਕਿਹਾ ਜਿਹੇ ਜਿਹੀਆਂ ਆਪ ਮਾਵਾਂ ਨੇ ਬੱਚੇ ਉਦੋਂ ਕਈ ਕੋਰਾਂ ਗਾਹਾਂ ਨੇ।
ਸਹੀ ਗੱਲ ਆ, ਚੰਗੇ ਬੱਚੇ ਆ ਹਨਾ, ਐ ਨਹੀਂ ਹੈਗਾ ਵੀ ਸਾਂਭਣ ਵਾਲੇ ਬੱਚੇ ਹੈਗੇ।
ਹਾਂ, ਬਾਕੀ ਸੀਲ ਸਾਊ ਡੰਗਰ ਹਲੇ ਤਾਂ ਤੂੰ ਐ ਮੰਨ ਲੈ ਵੀ ਆਪਾਂ ਤਾਜ਼ੀਆਂ ਕਰਕੇ ਠੰਡਾ ਥੋੜੀ ਜਿਹੀ ਨਮਾਂਗਾ ਧਮਾਂਗਾ ਨਹੀਂ, ਇਹ ਵਹਿੜਾਂ ਨਮਾਂਗਾ ਹੁੰਦੀਆਂ ਕਿ ਦੱਸਦੀਆਂ ਸੈਨਿਕ ਦੱਸਦੀਆਂ ਬੱਚੀਆਂ ਦੀ।
ਮੈਂ ਕਹਿਣਾ ਵੀ ਅੱਖਾਂ 'ਚ ਵੱਜਦੀਆਂ। ਸਹੀ ਗੱਲ ਆ।
ਥਣ ਭਾਂਡਾ ਵਿਖਾ ਦੀ, ਨਾਲੇ ਆਹ ਵਹਿੜ ਆਪਣੀ ਜਿਹੜਾ ਮਰਜ਼ੀ ਬੰਦਾ ਦੋ ਟਾਈਮ ਚੋ ਕੇ ਲੈ ਜਾਏ, ਇੱਕ ਧਾਰ ਨਹੀਂ ਛੱਡੀ, ਜਮਾਂ ਸਾਫ਼ ਕਰੀ ਵੀ।
ਮੈਂ ਕਹਿਣਾ ਕਿਆ। ਬਾਕੀ ਥਣ ਥਣ ਬੜਾ ਚੰਗਾ ਹਨਾ।
ਹਾਂ।
ਸਹੀ ਗੱਲ ਆ ਬਾਈ, ਇੱਕੋ ਜਿਹਾ ਥਣ, ਬੱਚਾ ਵੀ ਵੱਛੀ ਆ ਮਗਰ ਕਰਮ ਵਾਲੀ ਦੇ। ਬਾਕੀ ਵਜਨ ਵਾਲੀਆਂ ਵਹਿੜਾਂ ਬਾਈ, ਲਿੱਸੀਆਂ ਲਾਮੀਆਂ ਨਹੀਂ ਹੈਗੀਆਂ।
ਬਸ ਜਵਾਨੀ ਪਾਣਾ ਹੈ।
ਹੂੰ, ਜਵਾਨੀ ਪਾਣਾ।
ਚਾਰ ਵਰੇ ਚੋਊਗਾ, ਨਾਲੇ ਇੱਕ ਦੇ ਨਾਲ ਇੱਕ ਫਰੀ ਹੈ।
ਸਹੀ ਗੱਲ ਹੈ, ਇੱਕ ਦੇ ਨਾਲ ਇੱਕ ਫ੍ਰੀ ਹੈਗਾ, ਕਿਉਂਕਿ ਬਾਈ ਕੁਆਲਿਟੀ ਆ ਵਹਿੜਾਂ ਦੀ।
ਹਾਂ, ਦੋ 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 ਚੀਜ਼ਾਂ ਨੇ, ਖੁੱਲੇ ਭਾਂਡਿਆਂ ਦੀਆਂ, ਖੁੱਲੇ ਦੁੱਧ ਦੀਆਂ।
ਸਹੀ ਗੱਲ। ਤੇ ਕਿੰਨਾ ਕੁ ਦੁੱਧ ਪਾ ਦੂ ਬਾਈ?
ਫੀਟਿੰਗ ਦੇ ਇਹ 26 27 ਕਿਲੋ ਹੀ ਇਹ ਪਾਊ ਬੱਚੀ।
ਬਾਕੀ ਪਲੀ ਵੀ ਬੜੀ ਆ,
ਇਹ ਨਹੀਂ ਉਮੀਦ ਤੇ ਹਾਂ, ਪਲੀ ਵੀ ਬੱਚੀ ਬਹੁਤ ਹੈ, ਢਾਂਚਾ ਵਾਲਾ ਸੋਹਣਾ ਬੱਚੀ ਦਾ,
ਲਿੱਸੜ ਜੀ ਨਹੀਂ ਹੈਗੀ ਕਿ ਨਹੀਂ? ਹੂੰ, ਸਹੀ ਗੱਲ ਆ। ਬਾਕੀ ਬਰੀਕੀ ਚ ਆ ਸਾਰੀ ਜਿੰਨੀ ਹੈਗੀ ਆ ਕਰਮ ਵਾਲੀ। ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਤੋਰੇ ਤਾਰੇ ਬਾਹਲੇ ਚੰਗੇ ਆ ਕਿ ਨਹੀਂ?
ਘੋੜੀਆਂ ਵਰਗੀਆਂ ਬੱਚੀਆਂ ਨੇ,
ਹੂੰ, ਲੈ ਬਾਕੀ ਥਣਾ ਥਣਾ ਦਾ ਸਾਈਜ਼ ਚੈੱਕ ਕਰੋ, ਬੜਾ ਚੰਗਾ ਥਣ ਲੱਗਿਆ ਵਾ ਬਾਈ। ਮੈਂ ਕਹਣਾ ਚਾਹੇ ਹੱਥੀਂ ਚੋਈ ਚੱਲੋ, ਚਾਹੇ ਚੋ ਲਿਓ ਮਸ਼ੀਨ ਤੇ।
ਬਾਹਲੇ ਸੋਹਣੇ ਸਪੇਸ ਆ ਬੱਚੀਆਂ ਦੇ, ਸਵਾਦ ਆਉਂਦਾ ਜਦੋਂ ਚੋਣੇ ਆਪਾਂ।
ਹੂੰ, ਬਾਕੀ ਬੁੱਧੀ ਦੇਖੋ ਕਿਆ। ਹੂੰ, ਸਹੀ ਗੱਲ ਆ। ਤੇ ਬਾਈ ਇਹਦਾ ਮੁੱਲ ਫਿਰ?
ਇਹ ਵੀ ਬਸ ਇੱਕ ਦਸ ਚ ਮਾਨ ਤਾਨ ਕਰ ਦਾਂਗੇ, ਇਹਦਾ ਵੀ ਸਵਾ ਨਹੀਂ ਕਰਦੇ।
ਠੀਕ ਹੈ ਬਾਈ, ਇੱਕ ਦਸ ਚ ਬਾਈ ਕਹਿੰਦਾ ਇਹਦਾ ਮਾਨਦਾਨ ਕਰਦੇ ਆ ਕਿ ਮੁੱਲ ਨਹੀਂ 1.25 ਲੱਖ ਕਰਦੇ ਆਪਾਂ ਕਹਿੰਦਾ ਮੁੱਲ ਤਾਂ ਦੇਣ ਲੈਣ ਹੀ ਰੱਖਣਾ।
ਹਾਂ,
ਤੇ ਜੇ ਕੋਈ ਜੋੜਾ ਇਕੱਠਾ ਹੀ ਲੈ ਜੇ ਬਾਈ ਇਹ?
ਫਿਰ ਆਪਾਂ ਪੂਰਾ ਮਾਨ ਤਾਨ ਵੱਧ ਕਰਾਂਗੇ, ਅਗਲੇ ਨੂੰ ਵੀ ਫਾਇਦੇ ਚ ਹੈ,
ਠੀਕ ਆ, ਫੇਰ ਉਹ ਜਿਹਾ ਮਾਨਦਾਨ ਵਧੀਆ ਕਰ ਦਿਆਂਗੇ।
ਅਗਲੇ ਨੂੰ ਵੀ ਫਾਇਦੇ ਚ ਹੈ।
ਹੂੰ,
ਨਾਲੇ ਤਾਂ ਕੁਆਟਲ ਦੁੱਧ ਪਾਉ, ਨਾਲੇ ਦੋ ਬੱਚੇ ਬਣਨਗੇ ਨਾਲ।
ਸਹੀ ਗੱਲ ਆ। ਤੇ ਧਾਰਾਂ ਇਹਦੀਆਂ ਹੀ ਮਾਰੋਗੇ ਬਾਈ?
ਹਾਂ, ਮਾਰਾਂਗੇ ਧਾਰਾਂ ਇਹਨੂੰ।
ਮਾਰ ਦੋ ਬਾਈ। ਲੈ ਬਾਈ, ਚੋਣ ਚਵਾ ਆਪਾਂ ਤੁਹਾਨੂੰ ਇਹਦਾ ਵੀ ਚੈੱਕ ਕਰਾਉਣਾ। ਪਹਿਲੀ ਗੱਲ ਤਾਂ ਨਾ ਚੋਣ ਚਵਾ ਦੇਖੋ, ਅਸਲ ਵਿੱਚ ਨਾ ਪਤਾ ਲੱਗਦਾ ਖੜਕਾ ਕਰਦੀ ਆ ਕਿ ਨਹੀਂ? ਸਹੀ ਗੱਲ ਆ। ਲੈ
ਰੋਗ ਰੋਗ ਦਾ ਝੋਣਾ ਤੇ ਹੱਥੀ ਚੋਲਾ ਮਸ਼ੀਨ ਤੇ ਚੋਲਾ,
ਸਹੀ ਗੱਲ ਆ, ਰੁਕ ਰੁਕ ਦਾ ਚੋਣ ਆ, ਚਾਹੇ ਚੋਈ ਚੱਲੋ ਹੱਥੀ ਤੇ ਚਾਹੇ ਚੋਲੋ ਮਸ਼ੀਨ ਤੇ ਕਰਮ ਵਾਲੀਆਂ ਨੂੰ।
ਸਵਾਦ ਆਉਂਦਾ।
ਹੂੰ,
ਆਹ 9.5 ਕਿਲੋ ਦੀ ਬਾਲਟੀ ਹੈ, ਝੱਗ ਬਾਹਰ ਕੱਢ ਦਿੰਦੀ ਹੈ।
ਸਹੀ ਗੱਲ ਆ ਬਾਈ। ਮੈਂ ਕਹਿਣਾ ਵੀ ਆਏ ਨਹੀਂ ਹੈਗਾ, ਨਾਲੇ ਨਾ ਕੁਆਲਿਟੀ ਵਾਲੀਆਂ ਵੈੜਾਂ ਗੀਆਂ, ਬਰੀਡ ਆ ਅਸਲ ਵਿੱਚ ਕਿ ਨਹੀਂ? ਜਿਵੇਂ ਹੁਣ ਉਹ ਜਰਸੀ ਆ ਤੇ ਉਹ ਬਾਈ ਜਰਸੀ ਆ, ਇਹ HF breed ਆ ਤਾਂ HF breed ਹੀ ਆ, ਜਿਵੇਂ ਖੜੀ ਆ ਸੋ ਖੜੀ ਆ। ਲੈ ਦੇਖ ਲਓ ਬਾਈ।
ਆਹ ਤਾਂ ਯਾਰ ਗੱਲ ਐ ਆ ਵੀ ਆਹ ਮੁੱਲ ਤਾਂ ਆਪਾਂ ਜੇ ਘਰੋਂ ਲੈਣੇ ਆ ਨਾ ਸਿੱਧੇ ਬਿਨਾਂ ਵਪਾਰੀ ਤੋਂ, ਡਾਇਰੈਕਟ ਫਾਰਮ 'ਚ ਜਾਂ ਘਰੋਂ ਲੈਣਾ, ਕੋਈ ਮੁੱਲ ਵੀ ਨਹੀਂ ਕਰਦਾ, ਦੇਣੀਆਂ ਤਾਂ ਕਿਸੇ ਨੇ ਕੀ ਹੈ ਨਹੀਂ।
ਹੂੰ ਹੂੰ ਹੂੰ, ਲੈ ਦੇਖੋ ਬਾਈ, ਥਣ ਦੇਖੋ, ਮੈਂ ਕਹਿਣਾ ਨਾ ਗੁਲਾਬੀ ਥਣ ਪਿਆ ਪੀੜੀ ਦੇ ਪਾਵੇ ਨਾਲ ਦਾ, ਨਾੜਾਂ ਨੂੜਾਂ ਦੁੱਧ ਵਾਲੀਆਂ। ਬਾਕੀ ਲੇਵੇ ਦੇ ਪਿੱਛੇ ਤੋਂ ਫੀਟਿੰਗ ਫੂਟਿੰਗ ਇੱਕ ਨੰਬਰ ਫੀਟਿੰਗ ਆ, ਬਾਹਲੇ ਕਮਾਲ ਦੇ ਕਰਮ ਵਾਲੀਆਂ ਲੇਵੇ ਲੱਗੇ ਹੋਏ ਆ, ਬਹੁਤ ਸੋਹਣੇ। ਤੇ ਮੁੱਲ ਵੀ ਬਾਈ ਨੇ ਬਾਈ ਉਸ ਹਿਸਾਬ ਨਾਲ ਹੀ ਕਰਤੇ। ਜੇ ਕਿਸੇ ਵੀ ਵੀਰ ਨੂੰ ਬਾਈ ਕਹਿੰਦਾ ਭਾਵੇਂ ਜੋੜਾ ਪਸੰਦ ਆਉਂਦਾ ਤਾਂ ਆਪਾਂ ਜੋੜੇ 'ਚ ਵਧੀਆ ਮਾਣ ਤਾਣ ਕਰ ਦਿਆਂਗੇ, ਜੇ ਕੱਲੀ ਕੱਲੀ ਲੈਣੀ ਆ ਤਾਂ ਕੱਲੀ ਕੱਲੀ ਵੀ ਲਿਜਾ ਸਕਦੇ ਹੋ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਬਾਈ ਧੰਨਵਾਦ।